ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to Way to Success. ਅੱਜ ਦੀ ਵੀਡੀਓ 'ਚ ਅਸੀਂ ਡਿਸਕਸ ਕਰਨ ਜਾ ਰਹੇ ਹਾਂ one of the most mock epic poem in English literature, The Rape of the Lock by Alexander Pope. ਇਹ ਪੋਇਮ ਇੱਕ ਸਟਾਇਰ ਹੈ, ਮਤਲਬ ਹਾਸੀ ਮਜ਼ਾਕ ਦੇ ਜ਼ਰੀਏ ਲਿਖੀ ਗਈ ਇੱਕ ਸੀਰੀਅਸ ਮੈਸੇਜ ਦੇਣ ਵਾਲੀ ਕਵਿਤਾ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲੋ, ਕਿਉਂਕਿ ਵੇ ਟੂ ਸਕਸੈਸ ਤੇ ਤੁਹਾਨੂੰ ਮਿਲੇਗਾ ਲਿਟਰੇਚਰ ਤੇ ਲਰਨਿੰਗ ਦਾ ਇੱਕ ਕੰਪਲੀਟ ਪੈਕੇਜ, ਉਹ ਵੀ ਈਜ਼ੀ ਪੰਜਾਬੀ ਇੰਗਲਿਸ਼ ਮਿਕਸ 'ਚ। ਪਹਿਲਾਂ ਆਪਾਂ ਕੁਝ ਕੀ ਫੈਕਟਸ ਦੀ ਗੱਲ ਕਰਾਂਗੇ। The Rape of the Lock ਇੱਕ mock epic heroic narrative poem ਹੈ। ਸਤਾਰਾਂ ਸੌ ਬਾਰਾਂ ਦੇ ਵਿੱਚ ਪਬਲਿਸ਼ ਹੋਈ ਦੋ ਕੈਂਟੋਸ ਦੇ ਵਿੱਚ, ਸਤਾਰਾਂ ਸੌ ਚੌਦਾਂ ਦੇ ਵਿੱਚ ਪੰਜ ਕੈਂਟੋਸ, ਮਤਲਬ ਕਿ ਦੋ ਪਿਛਲੇ, ਤਿੰਨ ਹੋਰ ਐਡ ਹੋ ਗਏ, then total ਪੰਜ ਕੈਂਟੋਸ। ਸਤਾਰਾਂ ਸੌ ਸਤਾਰਾਂ ਦੇ ਵਿੱਚ ਫਾਈਨਲ ਐਡੀਸ਼ਨ ਆਇਆ, ਜਿਹਦੇ ਵਿੱਚ ਪੰਜ ਕੈਂਟੋ ਸੀ ਤੇ ਕਲੈਰਿਸਾ ਦੀ ਸਪੀਚ ਹੈ ਜਿਹੜੀ, ਉਹਨੂੰ ਐਡ ਕੀਤਾ ਗਿਆ ਇਸ ਦੇ ਵਿੱਚ। ਇਹ ਬੇਸਡ ਇੱਕ ਰੀਅਲ ਇਨਸੀਡੈਂਟ ਤੇ। ਜੌਨ ਕੈਰਲ ਇਹਨਾਂ ਦੇ ਫਰੈਂਡ ਸੀ, ਉਹਨਾਂ ਨੇ ਹੀ ਇਹਨਾਂ ਨੂੰ ਸੁਜੈਸਟ ਕੀਤਾ ਸੀ ਇਹ ਲਿਖਣ ਦੇ ਲਈ ਤੇ ਬਾਅਦ ਦੇ ਵਿੱਚ ਪੋਪ ਨੇ ਉਹਨਾਂ ਨੂੰ ਹੀ ਇਹ ਪੋਇਮ ਹੈ ਜਿਹੜੀ ਡੈਡੀਕੇਟ ਕੀਤੀ ਸੀ, ਜੌਨ ਕੈਰਲ ਨੂੰ। ਹੁਣ ਕਰੈਕਟਰਸ ਦੀ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਐਰਾਬੈਲਾ ਫਾਰਮਰ, ਜੋ ਕਿ ਬੈਲਿੰਡਾ ਦਾ ਕਰੈਕਟਰ ਪਲੇ ਕਰੂਗੀ, ਐਂਡ ਲਾਰਡ ਪੀਟਰ, ਜੋ ਕਿ ਬੈਰਨ, ਬੈਟੀ ਮੇਡ, ਕਲੈਰਿਸਾ, ਜਿਹੜੀ ਕਿ ਆਫਰ ਕਰਦੀ ਹੈ ਸੀਜ਼ਰ ਬੈਰਨ ਨੂੰ, ਏਰੀਅਲ ਸਪਿਰਿਟ, ਸ਼ੌਕ ਡੌਗ, ਥੈਲੈਸਟ੍ਰਿਸ ਬੈਲਿੰਡਾ ਦੀ ਫਰੈਂਡ। ਇਹ ਸੀਗੇ ਕੁਝ characters. The Rape of the Lock ਇਹ ਇੱਕ ਰੀਅਲ ਇਨਸੀਡੈਂਟ ਤੇ ਬੇਸਡ ਹੈ। ਪੋਪ ਦੇ ਇੱਕ ਬਹੁਤ ਹੀ ਵਧੀਆ ਫਰੈਂਡ ਸੀਗੇ ਜੌਨ ਕੈਰਲ, ਜਿਨ੍ਹਾਂ ਨੂੰ ਪੋਪ ਨੇ ਬਾਅਦ ਦੇ ਵਿੱਚ ਡੈਡੀਕੇਟ ਵੀ ਕੀਤੀ ਪੋਇਮ। ਉਹਨਾਂ ਨੇ ਇੱਕ ਇਨਸੀਡੈਂਟ ਸੁਣਾਇਆ ਪੋਪ ਨੂੰ ਕਿ ਇੱਕ ਬੰਦੇ ਨੇ ਇੱਕ ਕੁੜੀ ਨੂੰ ਪ੍ਰਪੋਜ਼ ਕੀਤਾ, ਐਰਾਬੈਲਾ ਨਾਂ ਦੀ ਕੁੜੀ ਨੂੰ, ਬਟ ਉਹਨੇ ਕੀ ਕਰਤਾ? ਰਿਜੈਕਟ ਕਰਤਾ। ਫਿਰ ਉਹ ਰਿਜੈਕਸ਼ਨ ਉਹ ਬੰਦੇ ਤੋਂ ਬਰਦਾਸ਼ਤ ਨਹੀਂ ਹੋਈ ਤੇ ਉਹਨੇ ਕੀ ਕੀਤਾ? ਉਹਦੀ ਲੌਕ ਨੂੰ ਕੱਟਤਾ। ਤਾਂ ਉਹ ਸੁਜੈਸਟ ਕਰਦੇ ਨੇ ਵੀ ਤੂੰ ਇਹ ਇਸ ਦੀ ਬੇਸ ਤੇ ਕੋਈ ਪੋਇਮ ਲਿਖ। ਤਾਂ Alexander Pope ਇਹ The Rape of the Lock ਉਹ ਰੀਅਲ ਇਨਸੀਡੈਂਟ ਤੇ ਬੇਸ ਦੇ ਉੱਤੇ ਲਿਖਦੇ ਨੇ, ਜੋ ਕਿ ਤਿੰਨ ਵਰਜ਼ਨਸ ਦੇ ਵਿੱਚ ਲਿਖੀ ਇਹਨਾਂ ਨੇ, ਤਿੰਨ ਐਡੀਸ਼ਨ ਆਏ ਇਸ ਦੇ। ਹੁਣ ਆਪਾਂ ਕਹਾਣੀ ਸਟਾਰਟ ਕਰਦੇ ਹਾਂ। ਇਹ ਕਹਾਣੀ ਸਟਾਰਟ ਹੁੰਦੀ ਹੈ ਬਲਿੰਡਾ ਨਾਂ ਦੀ ਕੁੜੀ ਤੋਂ। ਦੁਪਹਿਰ ਦਾ ਟਾਈਮ ਹੁੰਦਾ, ਵਧੀਆ ਮੌਸਮ ਹੁੰਦਾ ਤੇ ਬਲਿੰਡਾ ਸੋ ਰਹੀ ਹੁੰਦੀ ਹੈ। ਫਿਰ ਬਲਿੰਡਾ ਦੇ ਸੁਪਨੇ ਦੇ ਵਿੱਚ ਏਰੀਅਲ ਆਉਂਦੀ ਹੈ। ਬਲਿੰਡਾ ਨੂੰ ਬਹੁਤ ਸਾਰੀਆਂ ਸਪਿਰਿਟਸ, ਸਿਲਪਸ ਕਹਾਂਗੇ ਵੈਸੇ ਤਾਂ ਆਪਾਂ ਉਹਨਾਂ ਨੂੰ, ਬਟ ਸਿਲਪਸ ਦਾ ਮਤਲਬ ਹੁੰਦਾ ਕਿ ਇੱਕ ਏਅਰ ਸਪਿਰਿਟ, ਤਾਂ ਤੁਸੀਂ ਉਹਨੂੰ ਸਪਿਰਿਟ ਹੀ ਕਹਿ ਸਕਦੇ ਹੋ। ਬਲਿੰਡਾ ਨੂੰ ਬਹੁਤ ਸਾਰੀਆਂ ਸਪਿਰਿਟਸ ਨੇ ਪ੍ਰੋਟੈਕਟ ਕਰਦੀਆਂ ਨੇ, ਠੀਕ ਹੈ। ਸਾਰੀਆਂ ਸਪਿਰਿਟਸ ਦੀ ਜਿਹੜੀ ਹੈੱਡ ਆ, ਉਹ ਏਰੀਅਲ ਆ। ਏਰੀਅਲ ਨਾਂ ਹੈ, ਇਹ ਪੋਪ ਨੇ ਸ਼ੇਕਸਪੀਅਰ ਦੇ ਦਾ ਟੈਂਪਸਟ ਵਰਕ ਤੋਂ ਲਿਆ।
ਏਰੀਅਲ ਬਲਿੰਡਾ ਦੇ ਸੁਪਨੇ ਵਿੱਚ ਆ ਕੇ ਕਹਿੰਦੀ ਹੈ ਵੀ ਤੂੰ ਮੇਲਸ ਤੋਂ ਬਚ ਕੇ ਰਹਿਣਾ, ਮੇਲਸ ਤੋਂ ਤੈਨੂੰ ਖਤਰਾ ਹੈ। ਫਿਰ ਇੱਕ ਬਲਿੰਡਾ ਦਾ ਡੌਗ ਹੈ ਜਿਹੜਾ ਸ਼ੌਕ, ਉਹ ਆਉਂਦਾ, ਉਹਦੇ 'ਤੇ ਜੰਪ ਕਰਦਾ ਅਤੇ ਬਲਿੰਡਾ ਦੀ ਅੱਖ ਹੈ ਜਿਹੜੀ ਉਹ ਖੁੱਲ੍ਹ ਜਾਂਦੀ ਹੈ ਅਤੇ ਉਹ ਉੱਠਦੀ ਹੈ। ਉੱਠ ਕੇ ਉਹ ਲੈਟਰ ਪੜ੍ਹਨੇ ਸਟਾਰਟ ਕਰਦੀ ਹੈ ਅਤੇ ਉਹ ਲੈਟਰ ਕਿਹੜੇ ਹੁੰਦੇ ਨੇ? ਜਿਹੜੇ ਉਹਨਾਂ ਦੇ ਮਤਲਬ ਕਿ ਬੈਲਿੰਡਾ ਦੇ ਚਾਹੁਣ ਵਾਲਿਆਂ ਨੇ ਜਿਹੜੇ ਲੈਟਰਸ ਬੈਲਿੰਡਾ ਨੂੰ ਭੇਜੇ ਹੁੰਦੇ ਨੇ, ਤਾਂ ਉਹ ਲੈਟਰਸ ਉੱਠਦੀ ਹੈ ਅਤੇ ਪੜ੍ਹਨੇ ਸਟਾਰਟ ਕਰਦੀ ਹੈ ਅਤੇ ਉਹ ਭੁੱਲ ਜਾਂਦੀ ਹੈ ਵੀ ਏਰੀਅਲ ਨੇ ਮੈਨੂੰ ਵਾਰਨਿੰਗ ਦਿੱਤੀ ਸੀ। ਫਿਰ ਬਲਿੰਡਾ ਰੈਡੀ ਹੁੰਦੀ ਹੈ ਪਾਰਟੀ ਦੇ ਲਈ, ਮੇਕਅਪ ਕਰਦੀ ਹੈ, ਬਹੁਤ ਸਾਰੀਆਂ ਸਪਿਰਿਟਸ ਉਹਦੀ ਹੈਲਪ ਕਰਦੀਆਂ ਨੇ, ਉਹਦੇ ਹੇਅਰਸ ਠੀਕ ਕਰਦੀਆਂ ਨੇ ਅਤੇ ਉਹ ਐਲੀਫੈਂਟ ਦੇ ਟੀਥਸ ਦਾ ਬਣਿਆ ਕੌਂਬ ਹੈ ਜਿਹੜਾ ਉਹ ਯੂਜ਼ ਕਰਦੀ ਹੈ ਅਤੇ ਬੈਟੀ ਮੇਡ ਹੁੰਦੀ ਹੈ ਜਿਹੜੀ ਉਹਦੀ, ਉਹ ਬਹੁਤ ਉਹਦੀ ਹੈਲਪ ਕਰਦੀ ਹੈ ਉਹਨੂੰ ਤਿਆਰ ਹੋਣ ਦੇ ਵਿੱਚ। ਅਰੇਬੀਆ ਦਾ ਪਰਫਿਊਮ ਯੂਜ਼ ਕਰਦੀ ਹੈ ਬਲਿੰਡਾ। ਇੱਥੇ ਫਸਟ ਕੈਂਟੋ ਹੈ ਜਿਹੜਾ ਆਪਣਾ ਉਹ ਖਤਮ ਹੋ ਜਾਂਦਾ। ਫਿਰ ਸੈਕਿੰਡ ਕੈਂਟੋ ਦੇ ਵਿੱਚ ਕੀ ਹੁੰਦਾ? ਬੈਲਿੰਡਾ ਪਾਰਟੀ ਦੇ ਵਿੱਚ ਜਾਣ ਦੇ ਲਈ ਘਰੋਂ ਨਿਕਲ ਜਾਂਦੀ ਹੈ ਅਤੇ ਕੈਂਟੋ ਟੂ ਦੇ ਵਿੱਚ ਸਾਰਾ ਟਰੈਵਲਿੰਗ ਪਾਰਟ ਦਿਖਾਇਆ ਹੋਇਆ ਕਿ ਉਹ ਕਿਵੇਂ ਟਰੈਵਲ ਕਰਦੇ ਨੇ ਅਤੇ ਪਾਰਟੀ ਵਿੱਚ ਜਾਣ ਦੇ ਲਈ ਇੱਕ ਬੋਟ ਦੇ ਵਿੱਚ ਬੈਠਦੀ ਹੈ। ਰਿਵਰ ਦਾ ਨਾਮ ਹੁੰਦਾ ਥੇਮਸ ਰਿਵਰ। ਬੋਟ ਦੇ ਵਿੱਚ ਕੁਝ ਹੋਰ ਜੈਂਟਲਮੈਨ ਵੀ ਹੁੰਦੇ ਨੇ, ਉਹ ਸਾਰੇ ਟਰੈਵਲ ਕਰ ਰਹੇ ਹੁੰਦੇ ਨੇ, ਬੈਲਿੰਡਾ ਨੂੰ ਦੇਖਦੇ ਰਹਿੰਦੇ ਨੇ। ਉਹਨਾਂ ਦੀ ਨਜ਼ਰ ਬਲਿੰਡਾ ਤੋਂ ਨਹੀਂ ਹਟਦੀ ਕਿਉਂਕਿ ਉਹ ਬਹੁਤ ਹੀ ਬਿਊਟੀਫੁਲ ਲੱਗ ਰਹੀ ਹੁੰਦੀ ਹੈ। ਬਲਿੰਡਾ ਵੀ ਸਮਾਈਲ ਪਾਸ ਕਰਦੀ ਹੈ। ਬੋਟ ਦੇ ਵਿੱਚ ਇੱਕ ਜੈਂਟਲਮੈਨ ਹੁੰਦਾ ਬੈਰਨ। ਬੈਰਨ ਦੀ ਨਿਗਾਹ ਬੈਲਿੰਡਾ ਦੀਆਂ ਜ਼ੁਲਫਾਂ ਦੇ ਉੱਪਰ ਜਾਂਦੀ ਹੈ, ਉਹਨੂੰ ਬਹੁਤ ਸੋਹਣੀਆਂ ਲੱਗਦੀਆਂ ਨੇ। ਉਹ ਬਲਿੰਡਾ ਦੀਆਂ ਲੌਕਸ, ਲਟਾਂ ਚੁਰਾਉਣ ਦਾ ਫੈਸਲਾ ਕਰਦਾ। ਏਰੀਅਲ ਨੂੰ ਬੈਲਿੰਡਾ ਦੀ ਫਿਕਰ ਹੁੰਦੀ ਹੈ because ਉਹਨੂੰ ਪਤਾ ਸੀ ਵੀ ਬੈਲਿੰਡਾ ਦੇ ਨਾਲ ਕੁਝ ਗਲਤ ਹੋਣ ਵਾਲਾ ਹੈ। ਏਰੀਅਲ ਸਾਰੀਆਂ ਸਿਲਪਸ ਮੀਨਸ ਸਾਰੀਆਂ ਸਪਿਰਿਟਸ ਨੂੰ ਬੁਲਾਉਂਦੀ ਹੈ ਅਤੇ ਉਹਨਾਂ ਨੂੰ ਉਹਨਾਂ ਦੀ ਡਿਊਟੀ ਬਾਰੇ ਦੱਸਦੀ ਹੈ। ਬ੍ਰਿਲਾਂਟੇ ਨੂੰ ਡਿਊਟੀ ਮਿਲਦੀ ਹੈ ਕਿ ਉਹ ਬੈਲਿੰਡਾ ਦੇ ਈਅਰਿੰਗਸ ਦਾ ਧਿਆਨ ਰੱਖੇਗੀ। ਮੋਮੈਂਟਿਲਾ ਨੂੰ ਕਿਹਾ ਜਾਂਦਾ ਵੀ ਤੂੰ ਵਾਚ ਦਾ ਧਿਆਨ ਰੱਖਣਾ ਅਤੇ ਕ੍ਰਿਸਪਿਸਾ ਨੂੰ ਕਿਹਾ ਜਾਂਦਾ ਵੀ ਤੂੰ ਲੌਕਸ, ਵਾਲਾਂ ਦੀਆਂ ਲਟਾਂ ਦਾ ਧਿਆਨ ਰੱਖਣਾ। ਏਰੀਅਲ ਖੁਦ ਫੈਸਲਾ ਕਰਦੀ ਹੈ ਕਿ ਉਹ ਬੈਲਿੰਡਾ ਦਾ ਜਿਹੜਾ ਡੌਗ ਹੈ ਉਹਦਾ ਧਿਆਨ ਰੱਖੂਗੀ। ਇੱਥੇ second canto over. Canto three, third canto ਦੇ ਵਿੱਚ ਬੋਟ ਹੈ ਜਿਹੜੀ ਉਹ ਮੰਜ਼ਿਲ 'ਤੇ ਪਹੁੰਚ ਜਾਂਦੀ ਹੈ। ਪਹੁੰਚਦੀ ਪਹੁੰਚ ਜਾਂਦੇ ਨੇ ਉਹ ਹੈਂਪਟਨ ਕੋਰਟ ਦੇ ਵਿੱਚ, ਠੀਕ ਹੈ। ਉੱਥੇ ਜਾਂਦੇ ਨੇ ਸਾਰੇ, ਬੋਟ ਤੋਂ ਉਤਰ ਜਾਂਦੇ ਨੇ। ਬੈਲਿੰਡਾ ਦੀ ਉਹ ਜੈਂਟਲਮੈਨ ਦੇ ਨਾਲ ਵਧੀਆ ਦੋਸਤੀ ਹੋ ਜਾਂਦੀ ਆ ਜੋ ਕਿ ਉਹਨੂੰ ਬੋਟ ਦੇ ਵਿੱਚ ਮਿਲਿਆ ਸੀ ਬੈਰਨ ਦੇ ਨਾਲ। ਤਾਂ ਉਹ ਬੈਰਨ ਦੇ ਨਾਲ ਓਂਬਰੇ, ਮਤਲਬ ਕਿ ਇੱਕ ਕਾਰਡਸ ਵਾਲੀ ਗੇਮ ਹੁੰਦੀ ਹੈ, ਉਹ ਖੇਡਦੇ ਨੇ। ਗੇਮ ਦੇ ਵਿੱਚ ਤਿੰਨ ਲੋਕ ਖੇਡਦੇ ਨੇ, ਕਦੇ ਬੈਲਿੰਡਾ ਜਿੱਤ ਜਾਂਦੀ ਹੈ, ਕਦੇ ਬੈਰਨ ਜਿੱਤਦਾ, ਮਤਲਬ ਕਿ ਟਵਿਸਟ ਬਣਿਆ ਰਹਿੰਦਾ, ਕਦੇ ਕੌਣ ਜਿੱਤਦਾ, ਕਦੇ ਕੌਣ ਜਿੱਤਦਾ। ਫਿਰ ਬੈਲਿੰਡਾ ਜਿਹੜੀ ਜਿੱਤਣ ਲੱਗਦੀ ਹੈ, ਫਿਰ ਬੈਰਨ ਜਿੱਤਣ ਲੱਗਦਾ, ਇਸ ਤਰ੍ਹਾਂ ਹੀ ਚੱਲਦਾ ਰਹਿੰਦਾ ਇਹ ਗੇਮ ਅਤੇ ਐਂਡ 'ਤੇ ਬੈਲਿੰਡਾ ਜਿੱਤ ਜਾਂਦੀ ਹੈ। ਫਿਰ ਬੈਲਿੰਡਾ ਕੌਫੀ ਪੀ ਰਹੀ ਹੁੰਦੀ ਹੈ ਪਾਰਟੀ ਦੇ ਵਿੱਚ। ਇੱਥੇ ਇੱਕ ਕਲੈਰਿਸਾ ਨਾਂ ਦੀ ਕੁੜੀ ਵੀ ਹੁੰਦੀ ਹੈ ਜੋ ਕਿ ਬੈਰਨ ਨੂੰ ਲਾਈਕ ਕਰਦੀ ਹੈ ਅਤੇ ਬੈਰਨ ਨੂੰ ਸੀਜ਼ਰ ਵੀ ਦਿੰਦੀ ਹੈ ਬੈਲਿੰਡਾ ਦੀ ਲੱਟ ਕੱਟਣ ਦੇ ਲਈ।
ਬੈਰਨ ਨੂੰ ਕੈਂਚੀ ਮਿਲ ਜਾਂਦੀ ਹੈ। ਉਹ ਲੁੱਕ ਕੇ ਬਲਿੰਡਾ ਕੋਲ ਜਾਂਦਾ। ਉਹ ਤਿੰਨ ਵਾਰ ਅਟੈਂਪਟ ਕਰਨ ਦੀ ਕੋਸ਼ਿਸ਼ ਕਰਦਾ, ਬਟ ਬਲਿੰਡਾ ਨੂੰ ਕੋਈ ਖਬਰ ਨਹੀਂ ਹੁੰਦੀ। ਉਹ ਮਸਤ ਹੁੰਦੀ ਹੈ, ਉਹ ਡਾਂਸ ਕਰ ਰਹੀ ਹੁੰਦੀ ਹੈ। ਇੱਕ ਵਾਰ ਸੀਜ਼ਰ ਦੇ ਨਾਲ ਸਪਿਰਿਟ ਵੀ ਖੁਦ ਕੱਟ ਜਾਂਦੀ ਹੈ, ਕਿਉਂਕਿ ਉਹ ਬਲਿੰਡਾ ਦੀ ਲੌਕ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਫਿਰ ਉਹ ਸਪਿਰਿਟ ਹੈ ਤਾਂ ਉਹ ਰਿਸਟੋਰ ਹੋ ਸਕਦੀ ਹੈ, ਤਾਂ ਉਹ ਰੀਸਟੋਰ ਹੋ ਜਾਂਦੀ ਹੈ। ਫਾਈਨਲੀ ਬਲਿੰਡਾ ਦੀ ਜਿਹੜੀ ਲੱਟ ਹੈ, ਉਹ ਕੱਟ ਜਾਂਦੀ ਹੈ। ਦੋਨੇ ਬਾਇਰਨ ਤੇ ਬਲਿੰਡਾ ਸ਼ਾਊਟ ਕਰਦੇ ਨੇ। ਬਲਿੰਡਾ ਨੂੰ ਸ਼ੌਕ ਲੱਗਦਾ, ਉਹਨੂੰ ਦੁੱਖ ਲੱਗਦਾ ਨਾ ਵੀ ਉਹ ਕੀ ਹੋ ਗਿਆ। ਉਹ ਮਤਲਬ ਕਿ ਸ਼ੌਕ ਚਲੀ ਜਾਂਦੀ ਹੈ ਪੂਰਾ, ਪਰ ਬੈਰਨ ਨੂੰ ਖੁਸ਼ੀ ਹੁੰਦੀ ਹੈ, ਉਹ ਆਪਣੀ ਖੁਸ਼ੀ ਜ਼ਾਹਿਰ ਕਰ ਰਿਹਾ ਹੁੰਦਾ। ਕੈਂਟੋ ਥ੍ਰੀ ਓਵਰ ਹੁੰਦਾ। ਇਸ ਦੇ ਨਾਲ ਹੀ ਕੈਂਟੋ ਫੋਰ ਦੀ ਸਟਾਰਟਿੰਗ ਹੁੰਦੀ ਹੈ। ਬੈਲਿੰਡਾ ਜਦੋਂ ਬਹੁਤ ਹੀ ਪਰੇਸ਼ਾਨ ਹੁੰਦੀ ਹੈ ਆਪਣੀਆਂ ਮਤਲਬ ਜ਼ੁਲਫਾਂ ਦੇ ਕਰਕੇ, ਆਪਣੀ ਲੌਕਸ ਦੇ ਕਰਕੇ, because ਇੱਕ ਕੁੜੀ ਹੈ, ਇੱਕ ਕੁੜੀ ਨੂੰ ਆਪਣੇ ਹੇਅਰਸ ਸਭ ਤੋਂ ਪਿਆਰੇ ਹੁੰਦੇ ਨੇ। ਇੱਕ ਬੈਲਿੰਡਾ ਦੀ ਫਰੈਂਡ ਹੁੰਦੀ ਹੈ ਪਾਰਟੀ ਦੇ ਵਿੱਚ, ਥੈਲੈਸਟਰਿਸ, ਠੀਕ ਹੈ। ਗ੍ਰੀਕ ਮੈਥੋਲੋਜੀ ਦੇ ਵਿੱਚ ਇਹ ਇੱਕ ਵਾਰੀਅਰ ਹੁੰਦੀ ਸੀ। ਉਹਨੇ ਆਪਣੇ ਸੁਸਾਇਟੀ ਦੇ ਵਿੱਚੋਂ ਮੇਲ ਮੈਂਬਰਸ ਨੂੰ ਬਾਹਰ ਕਢਵਾਤਾ ਸੀ। ਉਹਦਾ ਨਾਂ ਸੀ ਥੈਲੈਸਟਰੀਅਸ। ਇਹ ਨਾਂ ਪੋਪ ਨੇ ਉੱਥੋਂ ਹੀ ਲਿਆ, ਥੈਲੈਸਟਰੀਅਸ। ਥੈਲੈਸਟਰੀਅਸ ਬਲਿੰਡਾ ਨੂੰ ਸ਼ਾਂਤ ਕਰਦੀ ਹੈ, ਉਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦੀ ਹੈ। ਫਿਰ ਥੈਲੈਸਟਰੀਅਸ ਆਪਣੇ ਬੀਐਫ ਸਰ ਪਲੂਮ ਕੋਲ ਜਾਂਦੀ ਹੈ ਤੇ ਉਹਨੂੰ ਕਹਿੰਦੀ ਹੈ ਵੀ ਤੂੰ ਬਾਇਰਨ ਨੂੰ ਜਾ ਕੇ ਡਾਂਟ, ਉਹਨੇ ਮੇਰੀ ਫਰੈਂਡ ਬੈਲਿੰਡਾ ਦੇ ਹੇਅਰ ਕੱਟ ਕਰਤੇ ਤੇ ਉਹ ਵਾਲੇ ਹੇਅਰ ਉਹਦੇ ਵਾਪਸ ਲੈ ਕੇ ਆ। ਸਰ ਪਲੂਮ ਇੱਕ ਸਪੀਚ ਦਿੰਦਾ, ਬਟ ਉਹ ਇੰਨੀ ਵੀਕ ਹੁੰਦੀ ਹੈ ਵੀ ਬੈਰਨ ਦਾ ਉਹਦੇ 'ਤੇ ਕੋਈ ਅਸਰ ਹੀ ਨਹੀਂ ਹੁੰਦਾ। ਉਹ ਉਹਨੂੰ ਸੀਰੀਅਸ ਹੀ ਨਹੀਂ ਲੈਂਦਾ ਤੇ ਇਗਨੋਰ ਕਰ ਦਿੰਦਾ। ਫਿਰ ਥੈਲੈਸਟਰੀਅਸ ਆਪ ਬੈਰਨ ਕੋਲ ਜਾਂਦੀ ਹੈ, ਉਹਨੂੰ ਬਹੁਤ ਕੁਝ ਬੋਲਦੀ ਹੈ, ਬਟ ਬੈਰਨ 'ਤੇ ਫਿਰ ਵੀ ਕੋਈ ਅਸਰ ਨਹੀਂ ਹੁੰਦਾ। ਕੈਂਟੋ ਫੋਰ ਦੇ ਵਿੱਚ ਬੈਲਿੰਡਾ ਦੀ ਬੇਬਸੀ ਨੂੰ ਦਿਖਾਇਆ ਗਿਆ। ਨੈਕਸਟ ਕੈਂਟੋ ਫਾਈਵ ਦੇ ਵਿੱਚ, ਇਹਦੇ ਵਿੱਚ ਕਲੈਰਿਸਾ ਦੀ ਸਪੀਚ ਹੈ। ਹੁਣ ਜਿਵੇਂ ਸਤਾਰਾਂ ਸੌ ਸਤਾਰਾਂ ਦੇ ਵਿੱਚ ਕਲੈਰਿਸਾ ਦੀ ਸਪੀਚ ਐਡ ਕੀਤੀ ਗਈ ਸੀ ਨਾ ਐਡੀਸ਼ਨ ਦੇ ਵਿੱਚ, ਉਹ ਵਾਲਾ ਇੱਥੇ ਆਊਗਾ ਕੈਂਟੋ ਫਾਈਵ ਦੇ ਵਿੱਚ। ਇਸ ਦੇ ਵਿੱਚ ਕਲੈਰਿਸਾ ਸਪੀਚ ਦਿੰਦੀ ਹੈ। ਉਹ ਕੀ ਕਹਿੰਦੀ ਹੈ ਸਪੀਚ ਦੇ ਵਿੱਚ? ਕਹਿੰਦੀ ਹੈ ਵੀ ਬਿਊਟੀ ਹੈ ਨਾ ਜਿਹੜੀ, ਉਹ ਚਾਰ ਦਿਨਾਂ ਦੀ ਮਹਿਮਾਨ ਹੁੰਦੀ ਹੈ। ਅੱਜ ਹੈਗੀ ਹੈ, ਕੱਲ੍ਹ ਨੂੰ ਹੋਵੇ ਨਾ ਹੋਵੇ ਕੀ ਪਤਾ, ਬਟ ਇੱਕ ਲੇਡੀ ਦੇ ਕੋਲ ਇੱਕ ਐਵੇਂ ਦੀ ਚੀਜ਼ ਹੋਣੀ ਚਾਹੀਦੀ ਹੈ ਜੋ ਉਹਦੇ ਕੋਲ ਹਮੇਸ਼ਾ ਰਹੇ। ਸਾਰੇ ਉਹਦੀ ਗੱਲ ਨੇ ਸੁਣਦੇ ਨੇ, ਬਟ ਥੈਲੈਸਟਰੀਅਸ ਤੇ ਬਲਿੰਡਾ ਨੂੰ ਕਲੈਰਿਸਾ ਦੀ ਸਪੀਚ ਦੇ ਵਿੱਚ ਕੋਈ ਇੰਟਰਸਟ ਨਹੀਂ ਹੁੰਦਾ। ਕਲੈਰਿਸਾ ਕਹਿੰਦੀ ਹੈ ਕਿ ਇੱਕ ਫੀਮੇਲ ਵਿੱਚ ਹਿਊਮਰ ਹੋਣਾ ਚਾਹੀਦਾ, ਉਸ ਵਿੱਚ ਮਜ਼ਾਕ ਕਰਨ ਤੇ ਸਹਿਣ ਦੀ ਸ਼ਮਤਾ ਹੋਣੀ ਚਾਹੀਦੀ ਹੈ। ਇਹ ਬਿਊਟੀ ਤਾਂ ਆਉਣ ਜਾਣ ਵਾਲੀ ਚੀਜ਼ ਹੈ, ਬਟ ਬੈਲਿੰਡਾ ਨੂੰ ਆਪਣੇ ਹੇਅਰਸ ਚਾਹੀਦੇ ਹੁੰਦੇ ਨੇ। ਬੈਲਿੰਡਾ ਬੈਰਨ ਕੋਲ ਜਾਂਦੀ ਹੈ, ਉਹਦੇ 'ਤੇ ਅਟੈਕ ਕਰਦੀ ਹੈ, ਉਹਦੀ ਨੋਜ਼ 'ਤੇ ਪਿੰਚ ਕਰਦੀ ਹੈ, ਹੈ ਨਾ, ਅਤੇ ਉਹਦੇ 'ਤੇ ਪਾਊਡਰ ਫੇਂਕਦੀ ਹੈ। ਉਹਦੇ ਨਾਲ ਬੈਰਨ ਨੂੰ ਸਨੀ ਸਨੀਜਿੰਗ ਸਟਾਰਟ ਹੋ ਜਾਂਦੀ ਹੈ, ਛਿੱਕ ਲੱਗਣੀ ਸਟਾਰਟ ਹੋ ਜਾਂਦੀ ਹੈ। ਦੋਵੇਂ ਬਹੁਤ ਲੜਦੇ ਨੇ, ਹੱਥੋਂ ਪਾਈ ਹੁੰਦੀ ਆ। ਐਂਡ ਦੇ ਵਿੱਚ ਕੀ ਹੁੰਦਾ, ਬਟ ਉਹਦੇ ਤੋਂ ਲੋਕ ਮੰਗੀ ਜਾਂਦੀ ਹੈ ਤਾਂ ਉਹ ਲੋਕ ਉਹਦੇ ਤੋਂ ਗੁਆਚ ਜਾਂਦੀ ਹੈ। ਐਂਡ ਦੇ ਵਿੱਚ ਪੋਪ ਰੀਡਰਸ ਨੂੰ ਕਹਿੰਦੇ ਨੇ ਵੀ ਲੋਕ ਹੈ ਜਿਹੜੀ, ਉਹ ਹੈਵਨ ਦੇ ਵਿੱਚ ਚਲੀ ਗਈ, ਅਸਮਾਨ ਦੇ ਵਿੱਚ ਚਲੀ ਗਈ, ਜਿੱਥੇ ਬੈਰੀਨਕਸ ਲੋਕ ਚਲਾ ਗਿਆ ਸੀ। ਹੁਣ ਬੈਰੀਨਿਕਸ ਕੀ ਹੈ?
ਇਹ ਇੱਕ ਕੁਈਨ ਸੀ ਇਜਿਪਟ ਦੀ। ਉਹਨੇ ਆਪਣੇ ਹਸਬੈਂਡ ਦੀ ਸੇਫਟੀ ਲਈ ਇੱਕ ਲੋਕ ਨੂੰ ਕੱਟਿਆ ਸੀ ਤੇ ਉਹ ਲੋਕ ਸੀ ਜਿਹੜੀ ਉਹ ਤਾਰਾ ਬਣ ਗਈ ਸੀ। ਇਸ ਤਰ੍ਹਾਂ ਲੋਕ ਉਹ ਮਿੱਥ ਨੂੰ ਇਹਦੇ ਨਾਲ ਜੋੜਦੇ ਨੇ, ਠੀਕ ਹੈ। ਉਹਦੀ ਇਹਦੀ ਲੋਕ ਵੀ ਸਟਾਰ ਬਣ ਗਈ, ਵੀ ਇਹਦੀ ਲੋਕ ਵੀ ਹੈ ਜਿਹੜੀ ਉਹ ਸਟਾਰ ਬਣ ਗਈ ਤੇ ਅਸਮਾਨ ਦੇ ਵਿੱਚ ਚਲੀ ਗਈ। ਸੋ ਫਰੈਂਡਸ, ਇਹ ਸੀ summary The Rape of the Lock ਦੀ, ਇੱਕ ਵਿਟੀ, ਸਟਾਈਲਿਸ਼ ਤੇ satirical poem by Alexander Pope. ਉਮੀਦ ਹੈ ਤੁਹਾਨੂੰ ਇਹ ਐਕਸਪਲੇਨੇਸ਼ਨ ਈਜ਼ੀ ਤੇ ਇੰਟਰਸਟਿੰਗ ਲੱਗੀ ਹੋਵੇਗੀ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰਨਾ ਨਾ ਭੁੱਲਣਾ ਤੇ ਕਮੈਂਟ 'ਚ ਜ਼ਰੂਰ ਦੱਸੋ ਤੁਹਾਨੂੰ ਸਭ ਤੋਂ ਵੱਧ ਇੰਟਰਸਟਿੰਗ ਕੀ ਲੱਗਾ। ਤੇ ਹਾਂ, ਅਗਲੇ ਵੀਡੀਓ 'ਚ ਅਸੀਂ ਕਵਰ ਕਰਾਂਗੇ ਕੁਝ ਹੋਰ ਇੰਪੋਰਟੈਂਟ ਲਿਟਰੇਰੀ ਵਰਕਸ ਤੇ ਟੌਪਿਕਸ ਸਿੰਪਲ ਪੰਜਾਬੀ ਇੰਗਲਿਸ਼ ਦੇ ਵਿੱਚ, ਬਿਲਕੁਲ ਤੁਹਾਡੇ ਲਾਈਕ ਸਟਾਈਲ 'ਚ। So stay tuned, keep learning as always, Way to Success ਨਾਲ, ਸਕਸੈਸ ਹਮੇਸ਼ਾ ਤੁਹਾਡੇ ਨਾਲ। ਮਿਲਦੇ ਹਾਂ ਨੈਕਸਟ ਵੀਡੀਓ 'ਚ। Take care and happy studying.